ਲਓ ਜੀ, ਸਵੇਰੇ ਸਵੇਰੇ ਸਾਰਾ ਕੁਝ ਆਪਣਾ ਤਿਆਰ ਕਰ ਲਿਆ, ਚਾਹ ਪਾਣੀ ਪੀ ਲਿਆ ਤੇ ਬੈਗ ਪੂਰੇ ਪੈਕ ਹੈ। ਸਫ਼ਰ ਕਰਦੇ ਹਾਂ ਆਪਾਂ ਅੱਗੇ ਅੱਜ ਸ਼ੁਰੂ। ਹਾਂ, ਬੱਦਲ ਹੋ ਗਏ ਥੋੜੇ ਜਿਹੇ, ਪਰ ਇੰਨੇ ਨਹੀਂ। ਸਤਿ ਸ਼੍ਰੀ ਅਕਾਲ ਸਾਰਿਆਂ ਵੀਰਾਂ ਭੈਣਾਂ ਭਰਾਵਾਂ ਨੂੰ। ਤੇ ਅਸੀਂ ਰਾਤ ਲਾਇਆ ਸੀ ਪੈਟਰੋਲ ਪੰਪ ਤੇ ਟੈਂਟ। ਤੇ ਇਹ ਰੋਡ ਹੈਗਾ ਖਰਖੋਦਾ ਰੋਡ ਆ, 2 ਕਿਲੋਮੀਟਰ ਖਰਖੋਦਾ ਰਹਿ ਗਿਆ, ਤਹਿਸੀਲ ਹੈ ਖਰਖੋਦਾ। ਤੇ ਅੱਜ ਫਿਰ ਥੋੜਾ ਸਰੀਰ ਵੀ ਢਿੱਲਾ ਜਿਹਾ, ਬੁਖਾਰ ਜਿਹਾ ਹੈਗਾ, ਕਿਉਂਕਿ ਗਲਾ ਮੇਰਾ ਖਰਾਬ ਆ ਕਈ 15 ਕੁ ਦਿਨਾਂ ਤੋਂ। ਇੱਥੋਂ ਅਜੇ ਮੱਚੀ ਹੀ ਜਾਂਦਾ ਅੰਦਰੋਂ, ਜਦੋਂ ਬੋਲਣ ਲੱਗਦਾ ਚੀਸ ਜਿਹੀ ਉੱਡਦੀ ਆ ਇੱਥੇ। ਤੇ ਜਾ ਕੇ ਕਿਤੋਂ ਦਵਾਈ ਵਗੈਰਾ ਲੈਂਦੇ ਹੈਗੇ। ਕਾਫੀ ਦਿਨ ਹੋ ਗਏ, 15-20 ਦਿਨ ਹੋ ਗਏ ਮੈਨੂੰ ਲੱਗਦਾ। ਮੈਨੂੰ ਐ ਸੀ ਠੀਕ ਹੋ ਜੂ, ਮਾੜਾ ਜਿਹਾ ਹੈਗਾ ਵੀ ਚੱਲ ਰੇਸ਼ੇ ਨਾਲ ਹੋ ਜਾਂਦਾ ਕਈ ਵਾਰੀ, ਪਰ ਜ਼ਿਆਦਾ ਵੱਧ ਗਿਆ। ਹੁਣ ਚੱਲਦੇ ਆ ਫਿਰ ਆਪਾਂ ਅੱਗੇ, ਕਿਸੇ ਮੈਡੀਕਲ ਤੇ ਰੁਕਾਂਗੇ, ਉੱਥੋਂ ਦਵਾਈ ਵਗੈਰਾ ਲੈਂਦੇ ਆ। ਤੇ ਗਲੇ ਕਰਕੇ ਥੋੜਾ ਜਿਹਾ ਬੁਖਾਰ ਵੀ ਆਪਾਂ ਨੂੰ ਹੋ ਚੁੱਕਿਆ ਅੱਜ। ਤੇ ਬਾਕੀ ਆਪਣਾ ਸਾਈਕਲ ਪੈਕ ਆ, ਚਾਹ ਪਾਣੀ ਅਸੀਂ ਪੀ ਲਈ ਸਵੇਰੇ ਬਣਾ ਕੇ। ਇੱਧਰ ਟੈਂਟ ਲਾਇਆ ਸੀ, ਤੁਸੀਂ ਦੇਖਿਆ ਹੋਣਾ ਵਲੌਗ 'ਚ ਰਾਤ। ਤੇ ਉਹ ਪਰਾਂ ਬਣਾਇਆ ਸੀ ਆਪਾਂ ਖਾਣਾ ਪੀਣਾ, ਉੱਧਰ ਬਣਾਉਣ, ਇੱਥੇ ਬਣਾਉਣ ਨਹੀਂ ਦਿੰਦੇ ਬਾਈ, ਕਹਿੰਦੇ ਪਰਾਂ ਜਾ ਕੇ ਬਣਾ ਸਕਦੇ ਹੋ। ਤੇ ਚਲੋ ਫਿਰ ਕਰਦੇ ਹਾਂ ਆਪਣਾ ਅੱਜ ਦਾ ਸਫ਼ਰ ਸ਼ੁਰੂ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ, ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਬਈ ਪੰਦਰ, ਫਿਰ ਕਰੀਏ ਸਫ਼ਰ ਸ਼ੁਰੂ। ਹਾਂ। ਮੋੜ ਫਿਰ। ਸੱਚ ਭੁੱਲ ਗਿਆ ਸੀਗਾ ਮੈਂ, ਬ੍ਰੇਕ ਟੁੱਟ ਗਏ ਇਹਦੇ ਮੂਹਰਲੇ ਤੇ ਮਗਰਲੇ ਢਿੱਲੇ ਆ ਥੋੜੇ ਜਿਹੇ। ਚਲੋ ਕੇਰਾਂ ਗਾਂਹ ਜਾ ਕੇ ਕੱਸਦੇ ਆ, ਕਿਤੇ ਰੁਕਾਂਗੇ, ਦਵਾਈ ਵਗੈਰਾ ਲਵਾਂਗੇ ਕਿਤੋਂ। ਇੰਨੇ ਹੌਲੀ ਹੌਲੀ ਚੱਲਦੇ ਆ, ਕਰਦੇ ਆ ਆਪਣਾ ਅੱਜ ਦਾ ਸਫ਼ਰ ਸ਼ੁਰੂ। ਹੈਂ? ਹੋਰ ਬੱਦਲ ਕਰਕੇ ਠੰਡ ਹੋ ਗਈ, ਬੱਦਲ ਜੇ ਹੋ ਗਏ ਤਾਂ ਕਰਕੇ ਠੰਡ ਜੀ ਵੱਧ ਗਈ ਹੁਣ ਇੱਕੇ ਦਮ ਇੱਧਰ। ਉਹ ਜੇ ਪਹਾੜੀ ਏਰੀਏ ਕੰਨੀ ਜਾਈ ਜਾਂਦੇ ਆ ਹੁਣ ਅਸੀਂ ਨੇੜੇ, ਉਧਰ ਠੰਡ ਹੋਰ ਵੱਧ ਜੂਗੀ ਜਾ ਕੇ। ਸੋਨੀਪਤ ਰਹਿ ਗਿਆ 20 ਕਿਲੋਮੀਟਰ। ਆਹ ਸਾਹਮਣੇ ਦੇਖ ਖਰਖੋਦਾ ਉਧਰ ਸੀਗਾ ਸ਼ਹਿਰ, 1 ਕਿਲੋਮੀਟਰ। ਤੇ ਆਪਾਂ ਸੋਨੀਪਤ ਟੱਪ ਜਾਂਗੇ ਅੱਜ ਆਰਾਮ ਨਾਲ। ਬਾਕੀ ਸਾਡੇ ਕੋਲੇ ਕੱਪੜੇ ਵੀ ਹੋਏ ਪਏ ਆ ਧੋਣ ਵਾਲੇ, ਕੱਪੜੇ ਵੀ ਧੋਣੇ ਆ ਆਪਾਂ, ਤੇ ਨਹਾਉਣਾ ਵੀ ਆ। ਇਹ ਦੋ ਕੰਮ ਕਰਨੇ ਆ। ਕਿਤੇ ਦੇਖਦੇ ਆ ਕੋਈ ਵਧੀਆ ਥਾਂ ਮਿਲੇ ਜਿੱਥੇ ਆਪਾਂ ਨੂੰ ਕੱਪੜੇ ਧੋਣ ਦੇ ਦੇਣ ਤੇ ਨਹਾ ਵੀ ਸਕੀਏ।
ਤੇ ਦਵਾਈ ਅਸੀਂ ਲੈ ਲਈ ਆ, ਗਲਾ ਖਰਾਬ ਆ ਤੇ ਹਲਕਾ ਜਿਹਾ ਬੁਖਾਰ ਹੈਗਾ ਬਾਈ ਕਹਿੰਦਾ। ਤੇ ਇੱਕ ਆਹ ਲਈਆਂ ਚੂਸਣ ਵਾਲੀਆਂ, ਗਲ ਜਿਹਾ ਠੀਕ ਕਰ ਦਿੰਦੀਆਂ। ठीक है भाई, thank you. कौन सा गाँव है ये?
ये भाई खरखौदा का जरोट है दोस्त।
ठीक है।
आगे सोनीपत आ जाएगा। फिर अपना यार तो निकल जियो।
ठीक है, ठीक है, शुक्रिया।
कहाँ से होते हुए निकलना है तुम्हें?
हम सोनीपत होके उधर, ਕਿਹੜਾ ਪਊ ਆਪਾਂ ਨੂੰ?
मुरादाबाद।
हाँ, मुरादाबाद होके।
उत्तराखंड।
सोनीपत मत निकलो फिर, तुम सीधे सीधे चले जाओ भाई, सही रह जाएगा, है ना?
चलो देखते हैं।
पड़ेगा ना तो ये नू ना सोनीपत कट जाएगा, नू ना फिर अपना हाईवे can cut जाओगे तुम, NH है जो, उधर चले जाइयो, ठीक रह जाएगा भाई।
यही हाईवे जाए ना, यही वाला?
हाँ, इससे पे चले जाओ।
ठीक है भाई।
ठिकाने से डटियो भाई रात में, ठीक है?
हाँ।
हाईवे हुएगा, ऐसा ही काम है।
हाँ, हाँ, ठीक है, शुक्रिया।
कोई समस्या तो कोना, हेल्पफुल आदमी है सारे। किसी ने कोई कुछ भी कह दोगे तो जब खड़े हो जाएंगे थारी हेल्प।
ठीक है।
न्यू है थोड़ा अपना, ठीक है भाई।
ओके।
Okay brother.
ਚਲੋ ਜੀ, ਦਵਾਈਆਂ ਆਪਾਂ ਲੈ ਲਈਆਂ ਤੇ ਆਹ ਹੁਣ ਚੂਸ ਲੈਂਦੇ ਹਾਂ ਇੱਕ ਗੋਲੀ ਤੇ ਆਹ ਆਪਾਂ ਬਾਅਦ ਚ ਕੁਝ ਖਾ ਕੇ ਲੈ ਲਾਂਗੇ। ਫੜੀਂ ਮਾੜਾ ਜਿਹਾ। ਬਸ ਆਹੀ ਪਾਲ ਜਾਣਾ ਇੱਕ। ਖਾਣੀ ਹੈ?
ਲਿਆ ਸੰਤਰੇ ਵਾਲੀ ਗੋਲੀ ਦੇ ਮੇਰੀ। ਲੁਕੋ ਕੇ ਰੱਖੀਂ ਮੇਰੇ ਤੋਂ ਅੜਿਆ।
ਕੋਈ ਨਾ। 90 ਰੁਪਏ ਅੱਜ ਲੱਗੇ ਤੇ 30 ਉਹਦੇ ਲੱਗੇ ਸੀ, ਕਿੰਨੇ ਹੋ ਗਏ? 120।
20।
10 ਹੋ ਗਏ ਨਾ ਦਿਨ ਅੱਜ ਆਪਾਂ ਨੂੰ। 10 ਦਿਨਾਂ ਚ 120 ਕੁ ਰੁਪਏ ਲਾਏ ਆ ਅੱਜ ਸਫ਼ਰ ਤੇ।
ਬਸ ਆਟਾ ਲੈਣਾ ਅੱਜ ਕੱਲਾ।
ਹਾਂ, ਆਟਾ ਲੈ ਲਾਂਗੇ। ਤੇ ਬਾਈ ਮੈਡੀਕਲ ਵਾਲੇ ਨੇ ਇੱਕ ਤਾਂ ਬਾਡੀ ਵਾਸ਼ ਦਿੱਤਾ ਤੇ ਇੱਕ ਮੋਇਸਚਰਾਈਜ਼ਰ।
ਇੱਧਰ ਸੱਜੇ ਸਾਈਡ ਰਹਿ ਗਿਆ ਸੋਨੀਪਤ। ਆਹ ਪੁਲ ਉਤਰ ਕੇ ਖੱਬੇ ਮੁੜਨਾ ਚ ਸੱਜੇ ਕਹੀ ਜਾਂਦਾ। ਤੇ ਇੱਧਰਲੀ ਸਾਈਡ ਰਹਿ ਗਿਆ ਦਿੱਲੀ, ਉਹ ਦਿਖ ਰਹੀਆਂ ਬਿਲਡਿੰਗਾਂ ਆਈਆਂ। ਤੇ ਅਸੀਂ ਸਿੱਧਾ ਟੱਪ ਜਾਂਗੇ ਇੱਥੋਂ ਯੂਪੀ ਕੰਨੀ। ਅੱਗੇ ਜਾ ਕੇ ਸਾਨੂੰ ਇੱਕ ਜਗ੍ਹਾ ਮਿਲੀ ਆ, ਛੋਟਾ ਜਿਹਾ ਬੱਸ ਸਟੈਂਡ ਬਣਿਆ ਹੋਇਆ ਤੇ ਇੱਥੇ ਬਣਾਉਣੇ ਆ ਚੌਲ ਤੇ ਚਾਹ ਪਾਣੀ ਪੀਂਦੇ ਆ। ਥੋੜ੍ਹੀ ਜਿਹੀ ਭੁੱਖ ਮਿਟ ਜੂ, ਫੇਰ ਆਪਾਂ ਇਹ ਤੋਂ ਬਾਅਦ ਲੈ ਲਾਂਗੇ ਦਵਾਈ, ਥੋੜ੍ਹਾ ਜਿਹਾ ਆਰਾਮ ਆ ਜੂਗਾ ਨਾਲੇ, ਕਿਉਂਕਿ ਬੋਲਣ 'ਚ ਦਿੱਕਤ ਜਿਹੀ ਆਉਂਦੀ ਹੈ ਇੱਥੇ, ਚੀਸ ਜਿਹੀ ਪੈਂਦੀ ਹੈ ਗਲ 'ਚ, ਤਾਂ ਕਰਕੇ ਫਿਰ ਦਵਾਈ ਤਾਂ ਲੈਣੀ ਪੈਣੀ ਆਪਾਂ ਨੂੰ। ਤੇ ਆਹ ਰਾਤ ਵਾਲੀ ਪਈ ਹੈ, ਇਹਨੂੰ ਗਰਮ ਕਰਕੇ ਅੱਡ ਕੱਢ ਲਾਂਗੇ ਤੇ ਇਹ 'ਚ ਚੌਲ ਬਣਾਵਾਂਗੇ। ਖਾਣਾ ਆਪਣਾ ਤਿਆਰ ਹੋ ਗਿਆ, ਸ਼ਾਮ ਦਾ ਵੀ ਬਣ ਚੁੱਕਿਆ। ਕੱਲੀ ਚਾਹ ਬਣਾਵਾਂਗੇ ਇਹ ਤੋਂ ਬਾਅਦ ਤੇ ਫੇਰ ਖਿੱਚ ਲਾਂਗੇ ਆਪਾਂ ਗੱਡੀ ਅੱਗੇ ਨੂੰ। ਭਾਂਡੇ ਤਾਂ ਦੇਖਾਂਗੇ, ਪਾਣੀ ਥੋੜ੍ਹਾ ਪਰ ਹਨਾ, ਗਾਹੀਂ ਮਾਂਜਣੇ ਪੈਣਗੇ ਕਿਤੇ। ਚਲੋ ਕੇਰਾਂ ਖਾਂਦੇ ਆ ਚੌਲ। ਹੁਣ ਸੇਕ ਨਿਕਲੀ ਜਾਂਦਾ ਪੂਰਾ ਸਰੀਰ ਚੋਂ, ਬੁਖਾਰ ਹੋ ਚੁੱਕਿਆ ਪੂਰਾ। ਤੇ ਜੀ ਕਰਦਾ ਇੱਥੇ ਪੈ ਜਾਈਏ ਮੈਟ ਵਿਛਾ ਕੇ, ਤਾਂ ਤਾਂ ਲਿਬੜਿਆ ਵਾਲਾ ਪਿਆ ਕੰਮ, ਪਰ ਪੈ ਨਹੀਂ ਸਕਦੇ, ਜਾਣਾ ਪੈਣਾ ਅੱਗੇ। ਦਿੱਲੀ ਵਾਲਾ ਜਿਹੜਾ ਆਹ ਏਰੀਆ ਹੈਗਾ, ਇਹ ਸਾਰਾ ਕ੍ਰਾਸ ਕਰਨਾ ਪਊਗਾ, ਫੇਰ ਕਿਤੇ ਬਾਹਰ ਜਾ ਕੇ ਪੈਟਰੋਲ ਪੰਪ ਭਾਲਾਂਗੇ ਯੂਪੀ ਦੇ ਨੇੜੇ ਜਾ ਕੇ ਨਾ, ਫੇਰ ਹੀ ਸਹੀ ਰਹੂਗਾ। ਤੇ ਗੋਲੀ ਲੈਣੇ ਥੋੜ੍ਹੇ ਟਾਈਮ ਨੂੰ, ਦਮ ਜਿਹਾ ਲੈ ਕੇ ਬਸ ਹੁਣ।
ਢਿੱਡ ਭਰ ਗਿਆ।
ਸਹੀ ਹੈ।
ਬਾਕੀ ਕੱਲ੍ਹ ਨੂੰ ਜ਼ਿਆਦਾ ਕਿਲੋਮੀਟਰ ਕੱਢਣਾ ਪਊ ਨਾ।
4-5 ਦਿਨ ਜ਼ਿਆਦਾ ਹੀ ਆ।
ਹਾਂ, ਕਿਉਂਕਿ ਰਾਹ 'ਚ ਥੋੜ੍ਹਾ ਜਿਹਾ ਏਰੀਆ ਬੇਕਾਰ ਜਿਹਾ ਪੈਂਦਾ, 100 ਕਿਲੋਮੀਟਰ ਟੱਪ ਕੇ ਵਧੀਆ ਆ ਜਾਂਦਾ। ਰਾਹ 'ਚ ਲੁੱਟਾਂ ਖੋਹਾਂ ਹੁੰਦੀਆਂ ਗੀਆਂ ਕਾਫੀ, ਗੈਂਗਸਟਰ ਰਹਿੰਦੇ ਉੱਥੇ। ਦੱਸਿਆ ਸੀ ਸਾਨੂੰ ਬਾਈ ਨੇ, ਇੱਥੇ ਆਇਆ ਸੀਗਾ ਹੁਣੀ ਹੁਣੀ, ਉਹ ਕਹਿੰਦਾ ਐਂ ਕਰਕੇ ਵੀ ਕੱਲ੍ਹ ਨੂੰ 100 ਕਿਲੋਮੀਟਰ ਟੱਪ ਜਿਓ ਤਾਂ ਵਧੀਆ ਰਹੋਗੇ, ਨਹੀਂ ਤਾਂ ਰਾਹ 'ਚ ਫਿਰ ਹੈ ਨਹੀਂ ਕਹਿੰਦਾ ਕੋਈ ਵਧੀਆ ਉੱਥੇ ਟਿਕਾਣਾ ਜਾਂ ਮੁਰਾਦਾਬਾਦ ਕੰਨੀ ਵਾਲਾ।
ਆਹ ਸਾਈਕਲਾਂ ਤੇ ਆਪਾਂ ਵੱਧ ਵੀ ਟੱਪ ਸਕਦੇ ਹਾਂ 100 ਤੋਂ।
ਹਾਂ, ਪਰ ਖਾਣਾ ਪੀਣਾ ਨਹੀਂ ਬਣਾਉਣਾ ਪੈਣਾ ਫਿਰ ਆਪਾਂ ਨੂੰ ਸਵੇਰੇ, ਫਿਰ ਟਾਈਮ ਬਾਹਲਾ ਲੱਗ ਜਾਂਦਾ।
ਖਾਣੇ ਪੀਣ ਨਾਲ ਨਾ।
ਜਾਂ ਸਵੇਰੇ ਉੱਠ ਕੇ ਬਿਨਾਂ ਚਾਹ ਪੀਤੇ ਹੀ ਖਿੱਚ ਦਈਏ।
ਹਾਂ,
ਬਾਅਦ 'ਚ 10-11 ਵਜੇ ਰੁਕਾਂਗੇ, ਉਦੋਂ ਬਸ ਬਣਾ ਬਣੂ ਕੇ ਖਾ ਕੇ ਘੰਟਾ ਰੈਸਟ ਕਰਕੇ ਫੇਰ ਖਿੱਚ ਦਾਂਗੇ, ਫੇਰ ਸ਼ਾਮ ਨੂੰ ਬਸ ਐਂ ਕਰਨਾ ਪਊ।
ਹੈਂਗ ਕਰਨਾ ਪਊ ਸਿਸਟਮ ਆਪਦਾ।
ਚਲੋ ਐਂ ਕਰਾਂਗੇ ਫਿਰ, ਕੱਲ੍ਹ ਨੂੰ ਕੱਢਦੇ ਹਾਂ 100-100 ਕਿਲੋਮੀਟਰ ਤੇ ਪਹੁੰਚਦੇ ਹਾਂ। ਮੁਰਾਦਾਬਾਦ ਆਊਗਾ ਰਾਹ ਕਿਹੜਾ ਆਊਗਾ?
ਹਾਂ ਸ਼ਾਇਦ ਨਹੀਂ, ਮੁਜ਼ੱਫਰਨਗਰ।
ਮੁਜ਼ੱਫਰ, ਹਾਂ। ਚਲੋ ਦੇਖਦੇ ਹਾਂ ਫਿਰ, ਕਿਹੜਾ ਕਰਦੇ ਹਾਂ ਪੈਕਿੰਗ ਕਿਹੜਾ। ਅੱਜ ਤਾਂ ਟਿਕਾਣਾ ਭੁੱਲ ਗਏ ਆਪਾਂ ਰੁਕਣ ਦਾ ਇੱਥੇ। ਦਿੱਲੀ ਸਾਰਾ ਕ੍ਰਾਸ ਕਰ ਚੁੱਕੇ ਹਾਂ ਤੇ ਹਰਿਆਣਾ ਵੀ ਟੱਪ ਗਏ, ਤੇ ਅਸੀਂ ਰੁਕੇ ਹੋਏ ਹਾਂ ਅੱਜ ਯੂਪੀ ਬਾਰਡਰ ਤੋਂ 6 ਕਿਲੋਮੀਟਰ ਪਿੱਛੇ ਅਸੀਂ। ਅੱਗੇ ਯਮੁਨਾ ਨਦੀ ਆਊਗੀ ਤੇ ਕੱਲ੍ਹ ਨੂੰ 100 ਕਿਲੋਮੀਟਰ ਤੋਂ ਜ਼ਿਆਦਾ ਸਫ਼ਰ ਕਰਨਾ ਪੈਣਾ ਸਾਨੂੰ, ਕਿਉਂਕਿ ਕੱਲ੍ਹ ਨੂੰ ਵਿੱਚ ਦੀ ਏਰੀਆ ਜਿਹੜਾ ਥੋੜ੍ਹਾ ਜਿਹਾ 50-60 ਕਿਲੋਮੀਟਰ ਦਾ, ਉਹ ਗੰਦਾ ਜਿਹਾ ਏਰੀਆ ਹੈਗਾ ਲੁੱਟ ਖੋਹ ਵਾਲਾ, ਤੇ ਉਹ ਪਾਰ ਕਰ ਜਾਂਗੇ। ਸਵੇਰੇ ਚੱਲਾਂਗੇ ਕੱਲ੍ਹ ਨੂੰ, ਸੁਬਹ 5 ਕੁ ਵਜੇ ਤੁਰ ਪਾਂਗੇ ਤੇ 100 ਕਿਲੋਮੀਟਰ ਆਰਾਮ ਨਾਲ ਕੱਢ ਦਾਂਗੇ। 10 ਕੁ ਵਜੇ ਨੂੰ ਨਿਕਲ ਜਾਂਦਾ, 10-11 ਵਜੇ ਨੂੰ ਤਾਂ 50 ਕੁ ਨਿਕਲ ਜਾਂਦਾ। ਫਿਰ ਰੋਟੀ ਪਾਣੀ ਬਣਾ ਕੇ ਆਪਾਂ ਸ਼ਾਮ ਦੇ 5-6 ਵਜੇ ਨੂੰ 100 ਕਿਲੋਮੀਟਰ ਪਾਰ ਕਰ ਦਾਂਗੇ ਆਰਾਮ ਨਾਲ। ਤੇ ਹੁਣ ਰੁਕੇ ਹਾਂ ਅਸੀਂ ਜੀਓ ਪੰਪ ਤੇ, ਮੇਨ ਹਾਈਵੇ ਜਿਹੜਾ ਵੱਡਾ ਯੂਪੀ ਵੱਲ ਜਾ ਰਿਹਾ ਯਮੁਨਾ ਨਦੀ ਉੱਥੋਂ ਦੀ। ਉੱਥੇ ਪਹਿਲਾਂ ਪਰਲੀ ਸਾਈਡ ਇੰਡੀਅਨ ਆਇਲ ਵਾਲਿਆਂ ਨੂੰ ਪੁੱਛਿਆ ਸੀਗਾ ਮੈਂ, ਕਿਉਂਕਿ ਉੱਧਰ ਨੂੰ ਜਾਣਾ ਸੀ, ਉਹਨਾਂ ਨੇ ਰੁਕਣ ਨਹੀਂ ਦਿੱਤਾ, ਉਹ ਕਹਿੰਦੇ ਨਹੀਂ ਰੁਕ ਸਕਦੇ ਇੱਥੇ। ਤੇ ਬਾਕੀ ਜੀਓ ਵਾਲੇ ਪੰਪ ਜਿਹੜੇ ਇਹ ਰੁਕਣ ਦੇ ਦਿੰਦੇ ਆ, ਬੰਦੇ ਥੋੜ੍ਹੇ ਜਿਹੇ ਵਧੀਆ ਹੁੰਦੇ ਆ ਜੀਓ ਵਾਲੇ। ਜਿੰਨੇ ਵੀ ਮੈਂ ਪਹਿਲਾਂ ਵੀ ਸਫ਼ਰ ਕਰਿਆ ਸੀਗਾ ਮੈਂ ਆਪਣੇ ਕੇਰਲਾ ਤਾਮਿਲਨਾਡੂ ਕੰਨੀ, ਤਾਂ ਜੀਓ ਪੰਪਾਂ 'ਤੇ ਤੁਸੀਂ ਰੁਕ ਸਕਦੇ ਹੋ। ਇੱਧਰ ਮਹਾਰਾਸ਼ਟਰ ਕੰਨੀ ਹੋ ਗਿਆ ਜਿਵੇਂ, ਗੋਆ ਕੰਨੀ ਹੋ ਗਿਆ, ਇੱਧਰ ਜੀਓ ਦੇ ਪੰਪ ਹੈਗੇ ਆ ਕੁਛ ਕੁਛ ਕੁ। ਤੇ ਵਧੀਆ। ਤੇ ਹੁਣ ਲਾਉਣੇ ਆਪਾਂ ਫਿਰ ਟੈਂਟ। ਟੈਂਟ ਲਾ ਕੇ ਖਾਣਾ ਪੀਣਾ ਆਪਣਾ ਬਣਿਆ ਹੋਇਆ, ਚਾਰਜਿੰਗ ਪੁਆਇੰਟ ਉੱਧਰ ਦੇ ਦੇਣਗੇ ਬਾਈ, ਫੋਨ ਵਗੈਰਾ ਚਾਰਜ ਕਰਨੇ ਹੋਏ। ਤੇ ਕੇਰਾਂ ਟੈਂਟ ਲਾ ਲਈਏ, ਬਾਕੀ ਫੇਰ ਕਰਦੇ ਆ ਗੱਲਬਾਤ। ਇੱਕ ਸਾਰੇ ਵੀਰਾਂ ਦੀ ਇਹ ਵੀ ਰਿਕੁਐਸਟ ਆ ਰਹੀ ਹੈ ਕਿ ਬਾਈ ਪਰਨੇ ਬੰਨ੍ਹ ਕੇ ਸਫ਼ਰ ਕਰੋ, ਉਹ ਵੀ ਬਾਈ ਜਲਦ ਹੀ ਕਰਾਂਗੇ। ਹੁਣ ਟੂਰ ਅਸੀਂ ਅਪਡੇਟ ਕਰਤਾ, ਪਹਿਲਾਂ ਲਖਨਊ ਕੰਨੀ ਜਾਂਦੇ ਸੀ, ਹੁਣ ਆਪਾਂ ਜਾਵਾਂਗੇ ਹਰਿਦੁਆਰ ਹੋ ਕੇ ਰਿਸ਼ੀਕੇਸ਼ ਕੰਨੀ ਦੀ ਜਾ ਕੇ ਫਿਰ ਰੀਠਾ ਸਾਹਿਬ ਕੰਨੀ ਜਾਵਾਂਗੇ ਜੀ। ਫਿਰ ਆਪਾਂ ਉੱਧਰੋਂ ਪਰਨੇ ਵੀ ਲੈ ਲਾਂਗੇ, ਕਿਉਂਕਿ ਸਾਡੇ ਕੋਲੇ ਪਰਨੇ ਹੈ ਨਹੀਂ ਗੇ, ਤੇ ਉੱਧਰੋਂ ਹੀ ਲੈ ਕੇ ਉੱਥੋਂ ਹੀ ਬੰਨ੍ਹ ਲਵਾਂਗੇ। ਤੇ ਬਾਕੀ ਹੁਣ ਬੁਖਾਰ ਥੋੜ੍ਹਾ ਜਿਹਾ ਠੀਕ ਆ, ਕਾਫੀ ਖਿੱਚਿਆ ਦਿੱਤਾ ਸਾਈਕਲ ਜਿਹਾ ਬਾਈ ਹੁਣੇ। ਬਾਈ ਨੇ ਜਿਹੜੀਆਂ ਗੋਲੀਆਂ ਦਿੱਤੀਆਂ ਸੀ ਵਧੀਆ ਅਸਰ ਕਰ ਗਈਆਂ ਉਹ।
ਤੇ ਟ੍ਰਿਪ ਬਹੁਤ ਵਧੀਆ ਹੋਣ ਲੱਗ ਗਿਆ ਵਾਲਾ ਕੋਈ ਹਨਾ।
ਹਾਂ, ਅੱਗੇ ਟ੍ਰਿਪ ਬਹੁਤ ਵਧੀਆ ਹੋਊਗਾ ਜੀ, ਕਿਉਂਕਿ ਪਹਾੜੀਆਂ ਬਹੁਤ ਸੋਹਣੀਆਂ ਸੋਹਣੀਆਂ ਦਿਖਾਵਾਂਗੇ ਤੁਹਾਨੂੰ, ਪੂਰੀਆਂ ਉਚਾਈਆਂ 'ਤੇ ਜਾਵਾਂਗੇ ਪਹਾੜਾਂ ਦੀਆਂ, ਸਾਈਕਲਾਂ ਨੂੰ ਧੱਕਾ ਲਾ ਲਾ, ਚਾਹੇ 2 ਮਹੀਨੇ ਵੱਧ ਲੱਗ ਜਾਣ, ਪਰ ਪੂਰਾ ਘੁੰਮ ਕੇ ਆਵਾਂਗੇ ਇਸ ਵਾਰ।
ਤੁਸੀਂ ਅੱਕਣਾ ਨਹੀਂ ਬਸ, ਅੱਕਣਾ ਨਹੀਂ ਕਿਸੇ ਨੇ।
ਤੇ ਉੱਧਰ ਦੀ ਹੁੰਦੇ ਹੁੰਦੇ ਰੀਠਾ ਸਾਹਿਬ ਕੰਨੀ ਦੀ ਹੋ ਕੇ ਫਿਰ ਅਸੀਂ ਜਾਵਾਂਗੇ ਨੇਪਾਲ ਵਾਲੀ ਸਾਈਡ, ਨੇਪਾਲ ਘੁੰਮ ਕੇ ਸਿੱਕਮ, ਅਸਾਮ ਐਂ ਜਾਵਾਂਗੇ, ਪੂਰਾ ਨਾਰਥ ਈਸਟ ਘੁੰਮ ਕੇ ਆਵਾਂਗੇ ਇਸ ਵਾਰ।
ਨੇਪਾਲ ਆਪਣੇ 1.5-2 ਮਹੀਨੇ ਲੱਗ ਜਾਣਗੇ ਨਜ਼ਾਰੇ ਨਾਲ ਹਨਾ।
ਹਾਂ ਦੇਖੋ ਲੱਗ ਸਕਦੇ ਆ, ਕਿਉਂਕਿ ਬਾਕੀ ਠੰਡ ਵੀ ਜ਼ਿਆਦਾ ਹੈਗੀ, ਹੋ ਸਕਦਾ ਆਪਾਂ ਨੂੰ ਸਲੀਪਿੰਗ ਬੈਗ ਮਾਈਨਸ ਵਾਲਾ ਲੈਣਾ ਪੈ ਜੇ, 20-25 ਡਿਗਰੀ ਵਾਲਾ।
ਮਹੀਨਾ ਪੱਕਾ ਹੈ। ਉਹ ਤਾਂ ਲੈ ਲਾਂਗੇ, ਊਂ ਲਾ ਘੁੰਮ ਕੇ ਸਾਰਾ ਆਵਾਂਗੇ।
ਹਾਂ, ਕਿਉਂਕਿ ਆਹ ਕੰਮ ਨਹੀਂ ਕਰਦਾ ਉੱਧਰ, ਮੈਨੂੰ ਪਤਾ, ਮੈਂ ਪਹਿਲਾਂ Ladakh 'ਚ ਗਿਆ ਸੀਗਾ ਉਦੋਂ ਬਹੁਤ ਔਖੇ ਹੋਏ ਸੀ ਅਸੀਂ, ਰਾਤ ਨੂੰ ਜਾਗ ਜਾਗ ਕੇ ਰਾਤਾਂ ਕੱਟਦੇ ਸੀ। ਟੈਂਟ 'ਚ ਹੀ ਅਸੀਂ ਸਿਲੰਡਰ ਚਲਾਉਂਦੇ ਸੀ ਆਪਣਾ ਛੋਟਾ, ਉਹਦੇ ਨਾਲ ਫਿਰ ਪਾਣੀ ਜਿਹਾ ਗਰਮ ਕਰਨ ਦੇ ਭਾਫ ਜਿਹੀ ਬਣੀ ਜਾਂਦੀ, ਫਿਰ ਨਿੱਘਾ ਹੋ ਜਾਂਦਾ ਵਧੀਆ ਟੈਂਟ। ਤਾਂ ਕਰਕੇ ਨੇਪਾਲ ਦੇ ਤੋਂ ਪਰਾਂ ਤਾਂ ਪਹਾੜੀਆਂ ਕੰਨੀ ਜਾਵਾਂਗੇ, ਉੱਧਰ ਫਿਰ ਠੰਡ ਜ਼ਿਆਦਾ ਹੋਊ। ਫਿਰ ਆਰਮੀ ਵਾਲਾ ਪੁਰਾਣਾ ਸਲੀਪਿੰਗ ਬੈਗ ਆਉਂਦਾ 2500 ਦਾ, 2500 3000 ਦੇ ਵਿੱਚ ਵਿੱਚ ਆ ਜਾਂਦਾ ਹੁੰਦਾ ਉਹ। ਤੇ ਉਹਦਾ ਰੇਟ ਹੁੰਦਾ ਆ, ਰੇਟ ਦਾ ਦੱਸਤਾ ਆਪਣਾ 20 ਡਿਗਰੀ ਤੱਕ ਹੁੰਦਾ ਉਹ, -20 ਡਿਗਰੀ, -20 ਡਿਗਰੀ ਬਹੁਤ ਹੁੰਦਾ। ਇੱਕ ਆਹ ਹੋ ਗਿਆ ਆਪਣੇ ਕੋਲੇ, 2 ਲੇਅਰਾਂ ਹੋ ਜਾਣਗੀਆਂ, ਫੇਰ ਠੰਡ ਨਹੀਂ ਲੱਗਦੀ ਸਾਨੂੰ।
ਜੇ ਆਪਾਂ ਥੱਲੇ ਵੀ ਵਿਛਾ ਕੇ ਉਹ ਕਰ ਲਈਏ ਫੇਰ ਵੀ ਕੋਈ ਦਿੱਕਤ ਨਹੀਂ।
ਹਾਂ ਉਹ ਤਾਂ ਫਿਰ
ਜ਼ਿਆਦਾ ਠੰਡ ਥੱਲੋਂ ਹੀ ਲੱਗਦੀ ਹੁੰਦੀ ਆ।
ਹੈਵੀ ਹੋ ਗਿਆ ਉਹ ਤਾਂ ਕੰਮ ਪੂਰਾ। ਆਹ ਥੱਲੇ ਵਿਛਾ ਲਿਆ ਕਰਾਂਗੇ ਇਹ ਤੋਂ ਬਾਅਦ, ਥੱਲੇ 2 ਹੋ ਜਾ ਕਰਨਗੇ, ਕੰਬਲ ਹੋ ਜੂ ਇੱਕ, ਫਿਰ ਠੰਡ ਤੋਂ ਵੀ ਆਰਾਮ ਨਾਲ ਬਚ ਸਕਾਂਗੇ। ਤੇ ਬਾਕੀ ਜੁੜੇ ਰਹੋ ਚੈਨਲ ਨਾਲ, ਅੱਗੇ ਜਾ ਕੇ ਬਹੁਤ ਹੀ ਘੈਂਟ ਐਡਵੈਂਚਰ ਭਰਿਆ ਸਫ਼ਰ ਆਉਣ ਵਾਲਾ ਸਾਡਾ। ਤੇ ਬਾਕੀ ਹਾਲਾਤ ਆਪਣੇ ਥੋੜ੍ਹੇ ਸਹੀ ਹੋ ਚੁੱਕੇ ਆ, ਬੁਖਾਰ ਬਖੂਰ ਜਿਹਾ ਲਹਿ ਚੁੱਕਿਆ ਹੈਗਾ, ਗਲਾ ਵੀ ਅੱਗੇ ਨਾਲੋਂ ਠੀਕ ਹੋ ਗਿਆ। ਬਾਈ ਨੇ ਚੂਸਣ ਵਾਲੀਆਂ ਗੋਲੀਆਂ ਦਿੱਤੀਆਂ ਸੀ ਸੰਤਰੇ ਵਾਲੀਆਂ, ਤੇ ਉਹ 2-3 ਚੂਸ ਲਈਆਂ ਮੈਂ ਰਾਹ 'ਚ, ਤੇ ਹੁਣ ਅੱਗੇ ਨਾਲੋਂ ਕਾਫੀ ਹੱਦ ਤੱਕ ਠੀਕ ਹੈ ਗਲਾ, ਹੁਣ ਵਧੀਆ ਬੋਲ ਪਾ ਰਿਹਾ ਹੈਗਾ।
ਨਹੀਂ ਤਾਂ ਪਿਛਲੇ ਹਫ਼ਤੇ ਤੋਂ ਮੈਂ ਜ਼ੋਰ ਜਿਹਾ ਲਾ ਕੇ ਹੋ ਰਹੀ ਇੱਥੋਂ ਆਹ ਚੀਜ਼ ਬਾਹਲੀ ਦੁਖ ਰਹੀ ਸੀ। ਮੈਂ ਚੱਲ ਘੋਲ ਜਿਹੀ ਕਰਕੇ, ਮੈਂ ਕੋਈ ਨਾ ਵੀ ਫਿਰ ਹੋ ਜੂਗਾ ਆਪੇ ਠੀਕ, ਕਰ ਹੀ ਜਾਂਦੇ ਆਪਾਂ। ਕਈ ਵਾਰੀ ਜਿਵੇਂ ਬੁਖਾਰ ਬਖੂਰ 'ਚ ਵੀ ਮੈਂ ਕਈ ਵਾਰੀ ਦਵਾਈ ਦਵੂਈ ਨਹੀਂ ਲੈਂਦਾ, ਐਂ ਤੁਰਿਆ ਫਿਰਦਾ ਰਹਿੰਦਾ ਵੀ ਆਪੇ ਹੀ ਠੀਕ ਠੂਕ ਹੋ ਜਾਂਦਾ। ਪਰ ਹੁਣ ਵੱਧ ਗਿਆ ਜੀ ਥੋੜ੍ਹਾ ਜਿਹਾ, ਤਾਂ ਕਰਕੇ ਫਿਰ ਦਵਾਈ ਲੈਣੀ ਪੈ ਗਈ। ਤੇ ਚਲੋ ਬਾਕੀ ਚੜ੍ਹਦੀ ਕਲਾ ਜੀ, ਤੇ ਲਾਉਣੇ ਆਪਾਂ ਟੈਂਟ ਫਿਰ।
सर्दी नहीं लगती?
ਨਹੀਂ।
ਪਹਿਲਾਂ ਮੈਟ ਸੀ ਵਿਛਾਉਣ ਵਾਲਾ।
खाली वैसे घूमने वाली।
ਲੈ।
ਹੋਰ ਤਾਂ ਨਹੀਂ।
ਲੈ।
ਬਸ।
ਬਸ। ਬਸ 10-15 ਮਿੰਟ ਲੱਗਦੇ ਆ ਸਾਨੂੰ ਆਪਦਾ ਘਰ ਤਿਆਰ ਕਰਨ ਤੇ। ਇਹ ਆ ਸਾਡਾ ਛੋਟਾ ਜਿਹਾ ਘਰ, ਜੋ ਸਾਨੂੰ ਮੀਂਹ ਕਣੀ ਤੇ ਠੰਡ ਤੋਂ ਬਚਾਉਂਦਾ ਹੈ। ਓਹੋ, ਸਲੀਪਿੰਗ ਬੈਗ ਦਾ ਕਵਰ ਆ, ਉਹ ਪਾਟ ਚੁੱਕਿਆ, ਉਧੜ ਗਿਆ। ਚਲੋ ਕੋਈ ਨਾ, ਸੂਈ ਧਾਗਾ ਹੈਗਾ ਆਪਣੇ ਕੋਲੇ, ਉਹ ਵੀ ਨਾਲ ਹੀ ਚੱਕਿਆ ਹੋਇਆ, ਬਾਅਦ ਚੋਂ ਸਿਉਂ ਲਾਂਗੇ। ਲਾਈਟ ਆ ਸੀਗੀ ਆਪਣੀ, ਇਹ ਚਾਰਜ ਵਾਲੀ ਹੈ, ਦੂਜੀ ਸੋਲਰ ਵਾਲੀ ਹੈ ਜਿਹੜੀ ਇੱਕ ਹੋਰ ਦਿਖਾਈ ਸੀ, ਉਹ ਹਰਿਆਣੇ ਵਾਲੇ ਬਾਈ ਨੇ ਦਿੱਤੀ। ਇੱਥੇ ਦੋ ਜਣੇ ਆਰਾਮ ਨਾਲ ਪੈ ਸਕਦੇ ਆ, ਤਿੰਨ ਵੀ ਪੈ ਸਕਦੇ ਆ ਫਸ ਕੇ ਜੇ, ਪਤਲੇ ਪਤਲੇ। ਤੇ ਹੁਣ ਕਰਦੇ ਆ ਥੋੜ੍ਹਾ ਜਿਹਾ ਟਾਈਮ ਆਰਾਮ, ਫਿਰ ਇਹ ਤੋਂ ਬਾਅਦ
ਚੌਲ ਗਰਮ
ਚੌਲ ਖਾਵਾਂਗੇ ਗਰਮ ਕਰਕੇ ਤੇ ਦਵਾਈ ਲੈ ਕੇ ਸੌਂ ਜਾਵਾਂਗੇ।
ਚੀਤਾ ਬੋਲਤੇ।
ਇਹ ਸੰਤਰੇ ਵਾਲੀ ਟੌਫੀ ਚੱਬੀ ਜਾਂਦਾ ਮੈਂ। ਜਿਹਨਾਂ ਗੱਲ ਦਾ ਠੀਕ ਹੋ ਗਿਆ ਆਪਣਾ ਅੱਗੇ ਨਾਲੋਂ ਕਾਫੀ। ਉਹ ਖੜੇ ਆ ਮੂਹਰੇ ਸਾਈਕਲ। ਤੇ ਕਰਦੇ ਆ ਥੋੜਾ ਆਰਾਮ, ਫਿਰ ਕਰਦੇ ਆ ਗੱਲਬਾਤ। ਤੇ ਰੈਸਟ ਕਰ ਲਈ ਸੀ ਕਾਫੀ ਸਮਾਂ, ਤੇ ਹੁਣ ਖਾਂਦੇ ਆ ਚੌਲ। ਚੌਲ ਖਾ ਕੇ ਅੱਜ ਦੇ ਵਲੌਗ ਦੀ ਕਰਦੇ ਆ ਅਸੀਂ ਸਮਾਪਤੀ ਇੱਥੇ ਹੀ। ਤੇ ਕੱਲ ਨੂੰ ਸਵੇਰੇ ਜਲਦੀ ਉੱਠਣਾ ਪੈਣਾ ਕਿਉਂਕਿ ਵਾਟ ਕਾਫੀ ਜ਼ਿਆਦਾ ਕੱਢਣੀ ਹੈ।
100 ਕੁ ਕੱਢਾਂਗੇ ਕੱਲ।
ਹਾਂ, 100 ਕੁ ਤਾਂ ਕੱਢਾਂਗੇ ਘੱਟੋ ਘੱਟ ਆਰਾਮ ਨਾਲ। ਬਾਕੀ ਦੇਖਦੇ ਹਾਂ ਕੱਲ ਨੂੰ ਸਰੀਰ ਸੈੱਟ ਰਵੇ, ਬੁਖਾਰ ਜਾਂ ਕਿਰਾਂ ਸੈੱਟ ਆ ਹੁਣ। ਇੱਕ ਵਾਰੀ ਖੁਰਾਕ ਹੁਣ ਖਾ ਕੇ ਪੈ ਜਾਂਗੇ, ਸਵੇਰੇ ਨਾ ਤੰਗ ਕਰੇ ਤਾਂ ਖਿੱਚਦਾ ਕੰਮ ਫਿਰ ਪੂਰੇ ਹੀ। ਤੇ ਠੀਕ ਆ ਜੀ, ਸਤਿ ਸ੍ਰੀ ਅਕਾਲ ਫੇਰ ਸਾਰਿਆਂ ਨੂੰ, ਤੇ ਮਿਲਦੇ ਆ ਕੱਲ ਨੂੰ ਨਵੇਂ ਵਲੌਗ 'ਚ। ਧੰਨਵਾਦ ਸਾਰਿਆਂ ਦਾ।